ਜਿਹੜੇ ਪਸ਼ੂ ਨੇ, ਇਹਨਾਂ ਨੂੰ ਕੀ ਖਵਾ ਰਹੇ ਹੋ ਫਿਰ? ਕਿਸ ਤਰੀਕੇ ਨਾਲ ਮਦਦ ਹੋ ਰਹੀ ਹੈ?
ਪਸ਼ੂ ਆਵੇ ਤੁਹਾਡੇ ਸਾਹਮਣੇ, ਵੇਖੋ ਕੀ ਹਾਲਾਤ ਇਹਨਾਂ ਪਸ਼ੂਆਂ ਦੇ ਬਣੇ, ਇਸ ਤਰ੍ਹਾਂ ਬੱਝੇ ਰਹਿੰਦੇ ਆ। ਕੋਈ ਚਾਰਾ ਨਹੀਂ ਗਾ, ਕੋਈ ਤੂੜੀ ਨਹੀਂ, ਕੋਈ ਪੱਠਾ ਨਹੀਂ ਗਾ। ਮਾੜਾ ਮੋਟਾ ਆਉਂਦਾ ਵਾ, ਉਹਨੇ ਵੀ ਸੌਦਾ ਉਹ ਨਹੀਂ ਪੂਰਾ।
ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਸੀ ਕਿ ਜਿਹੜੇ ਬੰਨ ਤੋਂ ਤੁਹਾਡੇ ਜਿਹੜੇ ਘਰ ਨੇ ਉਹ ਇੱਕ ਸਾਈਡ ਤੇ ਨੇ, ਜ਼ਮੀਨ ਦੂਜੇ ਪਾਸੇ ਆ, ਤਾਂ ਜ਼ਮੀਨ ਨੂੰ ਨਹੀਂ ਦੇਖਦੇ ਲੋਕ, ਆ ਕੇ ਘਰ ਦੇਖਦੇ ਨੇ, ਇਸ ਕਰਕੇ ਤੁਹਾਡੀ ਮਦਦ ਨਹੀਂ ਹੋ ਰਹੀ।
ਇਹੋ ਮਦਦ ਹੀ ਸਾਡੇ 48-50 ਘਰਾਂ ਦੀ ਜ਼ਮੀਨ ਸਾਡੀ ਸਾਰੀ ਦਰਿਆ ਦੇ ਵਿੱਚ ਆ, ਸਿਰਫ ਇਹ ਘਰ ਹੀ ਲੈ ਕੇ ਇੱਧਰ ਪਾਏ ਗਏ ਆ ਜਿਹੜੇ ਹੈਗੇ ਆ। ਬਾਕੀ ਫਸਲ ਜੋ ਤੂੜੀ ਆ, ਚਾਰ ਚੂਰ ਲੋਕਾਂ ਦਾ ਸਾਰਾ 48-50 ਘਰਾਂ ਦਾ ਘੜੁੰਮ ਦਾ ਖਤਮ ਆ।
ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰ ਰਹੇ ਹਾਂ ਤੇ ਲਗਾਤਾਰ ਇਸ ਇਲਾਕੇ ਦੇ ਵਿੱਚ ਜੋ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਰਦੂਲ ਸਿੰਘ ਮੇਰਾ ਨਾਂ ਹੈ, ਘੜੁੰਮ ਪਿੰਡ ਆ ਸਾਡਾ।
ਤੇ ਜਿਸ ਤਰੀਕੇ ਦੇ ਹਾਲਾਤ ਬਣੇ ਪਏ ਨੇ, ਕੀ ਕਹਿਣਾ ਚਾਹੋਗੇ ਕਿ ਕਿਸ ਤਰੀਕੇ ਨਾਲ ਦੇਖਦੇ ਹੋ?
ਹਾਲਾਤ ਇੱਥੇ ਬਹੁਤ ਮੰਦੇ ਆ ਜੀ, ਜਿੰਨੇ ਘਰ ਆ ਸਾਰਿਆਂ ਦੀ ਜ਼ਮੀਨ ਜਾਇਦਾਦ ਦਰਿਆ ਵੱਲ ਰੁੜ ਗਏ ਆ, ਝੋਨੇ ਜੋ ਤੂੜੀ ਪੱਠਾ ਕੱਖ ਨਹੀਂ ਰਿਹਾ। ਲੋਕ ਜਿਹੜੇ ਦਰਿਆ 'ਚ ਵੀ ਡੁੱਬੇ, ਉਹ ਵੀ ਆਣ ਕੇ ਇੱਥੇ ਬੰਨ੍ਹ ਤੇ ਬੈਠੇ ਆ। ਘਰਾਂ 'ਚ ਡੰਗਰ ਬੱਧੇ ਆ, ਕਿਸੇ ਨੇ ਬੰਨ੍ਹ ਤੇ ਬੱਧੇ ਆ, ਇੱਧਰ ਲਿਆਣ ਕੇ ਸਾਡੇ ਲਾਗੇ। ਇਹ 48-50 ਜਿਹੜੇ ਘਰ ਆ, ਪੂਰੀ ਮਾਰ ਦੇ ਥੱਲੇ ਆ, ਬੰਨ੍ਹ ਪੂਰਾ ਖਤਰੇ 'ਚ ਆ।
ਇਹ ਕਿਹੜਾ ਪਿੰਡ ਹੈਗਾ ਜੀ?
ਘੜੁੰਮ ਹੈ।
ਤੇ ਕਿੰਨੀ ਕੁ ਜ਼ਮੀਨ ਜਿਹੜੀ ਆ ਇਹ ਜਿਹੜੀ ਇਸ ਹੜ੍ਹ ਦੇ ਵਿੱਚ ਆਈ?
ਇਹ ਹੋਣੀ ਆ 250-300 ਕਿੱਲਾ ਹੈਗਾ ਥਾਂ ਜੀ ਇਹ ਘੜੁੰਮ ਦਾ ਸਾਰਾ।
ਸਾਰੀ ਫਸਲ ਖਰਾਬ ਹੋ ਗਈ?
ਸਾਰੀਆਂ ਜ਼ਮੀਨਾਂ ਖਰਾਬ ਹੈ, ਸਾਰੀਆਂ ਹੀ ਝੋਨੇ, ਪੱਠਾ ਡੱਕਾ ਹੈ। ਚਾਰ ਹੀ ਆਵੇ ਬੰਨ੍ਹ ਦੇ ਨਾਲ ਪਾਏ ਚਾਰ, ਸਾਰੇ ਪਾਣੀ ਦੇ ਵਿੱਚ ਡੁੱਬ ਗਏ, ਤੂੜੀਆਂ ਰੁੜ ਗਈਆਂ, ਮੰਦਾ ਹਾਲ ਹੈ।